ਵਾਲੀ ਪਿਛਲੀ ਵਾਰੀ ਵੀ ਪਹਾੜਾਂ ਨਾਲ ਮਰੇ ਆ ਉਹ ਦੂਸਰੇ ਸਾਲ ਪਹਿਲਾਂ ਵੀ ਪਹਾੜਾਂ ਨਾਲ ਮਰੇ ਆ ਤੇ ਜਿਹੜੀ ਬੀਬੀਏ ਦੀ ਵੈਬਸਾਈਟ ਹੈ ਭਾਗੜਾ ਬਿਆਸ ਮੈਨੇਜਮੈਂਟ ਬੋਰਡ ਦੀ ਵੈਬਸਾਈਟ ਹੈ ਉਹਦੇ ਕੋਈ ਅੰਕੜੇ ਨਹੀਂ ਕਿ ਕਿੰਨਾ ਪਾਣੀ ਵਧ ਗਿਆ ਕਿੰਨਾ ਮਤਲ ਉੱਚਾ ਹੋ ਗਿਆ ਨੀਵਾ ਹੋਇਆ ਕਿੰਨਾ ਪਾਣੀ ਛੱਡਿਆ ਜਾਂ ਕਿਲ ਕੋਤੇ ਤੇ ਪੰਜਾਬ ਸਰਕਾਰ ਤੋਂ ਉਹਨੂੰ ਕੋਈ ਧਿਆਨ ਨਹੀਂ ਦੀ ਬੀਬੀਏ ਦੇ ਕੋਲੋਂ ਇਹ ਅੰਕੜੇ ਪੁੱਛੇ ਜਾਣ ਫਿਰ ਕੋਰ ਖੜ ਜਾ ਭਾਈ ਤੂੰ ਰੁੱਖ ਬੱਢਣ ਲੱਗਿਆ ਲਿਆ ਪਹਿਲਾਂ ਆਰੀ ਲਿਆ ਤੇਰੀ ਲਾਤ ਤੇ ਚਲਾ ਕੇ ਦੇਨੇ ਆ ਤੇਰੀ ਬਾਹਰ ਚਲਾ ਕੇ ਦੇਨੇ ਆ ਤੂੰ ਦੇ ਤੈਨੂੰ ਕਿ ਨਹੀਂ ਤਖਲੀਬ ਹੁੰਦੀ ਐ ਜਿਹੜਾ ਬੰਦਾ ਕੋਈ ਪਾਣੀ 'ਚ ਗੰਦ ਪਾਉਂਦਾ ਉਹਨੂੰ ਕਹ ਲੈ ਭਾਈ ਆਹ ਗੰਦ ਪਹਿਲਾਂ ਤੂੰ ਖਾ ਲਾ ਜਾਂ ਪਾਣੀ ਦੇ ਵਿੱਚੋਂ ਘੁੱਟ ਤੈਨੂੰ ਪਿਆ ਦਿੰਨੇ ਆ ਭਰ ਕੇ ਫੇਰੇ ਲੋਕ ਲੋਟ ਆਉਣਗੇ ਮੇਰਾ ਵੀ ਇੰਨੀ ਬੇਨਤੀਆਂ ਮੇਰੀਆਂ ਹਰ ਬੰਦਾ ਆਪਣੀ ਜ਼ਿੰਮੇਵਾਰੀ ਨੂੰ ਸਮਝੋ ਇਹਨਾਂ ਸੋਚਿਆ ਕਿ ਮੈਂ ਇਕੱਲਾ ਹੀ ਕਰ ਦੂੰ ਤੇ ਇਕੱਲੇ ਹੀ ਖੜ ਕੇ ਬਹੁਤ ਆ ਸੋ ਇੱਕ ਇੰਨੀ ਕ ਮੇਰੀ ਹੁਣ ਬੇਨਤੀ ਆ ਵੀ ਆਪਾਂ ਇੱਥੇ ਹੁਣ ਕਮੇਟੀ ਬਣਾ ਲਗੇ ਜਿਹੜੀ ਵੀ ਕਮੇਟੀ ਆਪਣੀ ਕਹਾ ਫਰੀਦਕੋਟ ਚ ਕੰਮ ਕਰੇ ਤੇ ਉਹ ਆਪਾਂ ਸਾਰੇ ਇੱਕੋ ਜਿਹੇ ਕੋਈ ਇੱਥੇ ਅੱਗੇ ਪਿੱਛੇ ਨਹੀਂ ਹੈਗਾ ਵੀ ਉਹ ਅੱਗੇ ਅੱਜ ਉਹਦੇ ਅਸੀਂ ਇਸੇ ਹਾਲਤ ਦੇ ਵਾਸਤੇ ਆਏ ਆ ਜਿਹੜੀ ਸਮੱਸਿਆ ਹੈ ਜਿਹੜਾ ਬੁੱਢੇ ਨਾਲੇ ਦਾ ਪਾਣੀ ਸਤਲੁਜ ਦਰਿਆ ਦੇ ਵਿੱਚ ਪੈਂਦਾ ਹੈ ਜੋ ਕਿ ਇਹ ਮੇਨ ਕਾਰਨ ਹੈ ਮਾਲਵੇ ਬੈਲਟ ਦੇ ਵਿੱਚ ਬਿਮਾਰੀਆਂ ਦਾ ਕਿਉਂਕਿ ਆਪਾਂ ਇਹੀ ਪਾਣੀ ਪੀਂਦੇ ਆ ਇਹਨਾਂ ਨੇ ਅੱਜ ਅਸੀਂ ਉਹਨੇ ਮੀਟਿੰਗ ਬੁਲਾਈ ਸੀ ਇਹਦੇ ਅਸੀਂ ਕਈ ਸੋਲਿਊਸ਼ਨ ਲੱਭੇ ਆਂ ਵੀ ਆਪਾਂ ਕੀ ਕਰ ਸਕਦੇ ਆ ਤੇ ਆਪਾਂ ਹੁਣ ਮੈਂ ਦਿੱਲੀ ਜਾ ਕੇ ਫਿਰ ਮਿਨਿਸਟਰੀ ਦੇ ਵਿੱਚ ਗੱਲ ਕਰੂੰਗਾ ਫਿਰ ਦੇਖਦੇ ਆ ਕੀ ਬਣਦਾ ਏ ਬੱਸ ਹੁਣੇ ਸੈਸ਼ਨ ਸ਼ੁਰੂ ਹੈ ਜੀ 22 ਤਰੀਕ ਤੋਂ ਫਿਰ ਜਾ ਕੇ ਗੱਲ ਕਰਾਂਗੇ ਮੈਂ 15 ਨੂੰ ਬੰਨ ਲਾਉਣਾ ਕੀਤਾ ਹੈ 15 ਸਤੰਬਰ ਨੂੰ ਬੰਨ ਲਾਉਣਾ ਹੈ ਆਗੇ ਹਾਂਜੀ ਉਹ ਕੰਨਾਂ ਨਾਲ ਉਹ ਕੱਲ ਦੀ ਹੈ ਹਾਂ ਉਸ ਬੰਦ ਗੱਲ ਕਰਾਂਗੇ ਜੀ ਦੇਖਦੇ ਆ ਪਤ ਜੀ ਜੇ ਮੈਂਬਰ ਪਾਰਲੀਮੈਂਟ ਬਣ ਤੋਂ ਬਾਅਦ ਪਹਿਲੀ ਵਾਰ ਕਿਉਂਕੀਆਂ ਤੁਸੀਂ ਆਪਦੇ ਦਫ਼ਤਰ ਦੇ ਵਿੱਚ ਜੁਆਇਨ ਕੀਤੇ ਸਟਾਫ ਨੂੰ ਜੁਆਇਨ ਕੀ ਚੱਕਾ ਲਾ ਲਿਆ ਪੰਜ ਕੀ ਗਿਆ ਨਾ ਜੋ ਕੇ ਬਸ ਵਧੀਆ ਤੇ ਸੰਗਤ ਆਈ ਸੀ ਬਹੁਤ ਆਈ ਸੀ ਤੇ ਉਹਨਾਂ ਦੀਆਂ ਜਿਹੜੀਆਂ ਮਸਲੇ ਆ ਉਹਨਾਂ ਦਾ ਹੱਲ ਕੀਤਾ ਜੀ ਲੋਕਾਂ ਦੀਆਂ ਪ੍ਰੋਬਲਮਸ ਦਾ ਕਿਹੜੇ ਕਿਹੜੇ ਮਸਲੇ ਲੋਕਾਂ ਨੇ ਠਾਏ ਕਿਹੜੇ ਕਿਹੜੇ ਠਾਏ ਬਹੁਤ ਅਲੱਗ-ਅਲੱਗ ਹੁੰਦੇ ਆ ਜੀ ਆਪਣੇ ਘਰੇਲੂ ਵੀ ਆ ਹੋ ਰੂ ਦੇਵੇਂ ਕਹਿੰਦੇ ਬਈ ਸਰਕਾਰ ਤੋਂ ਵੀ ਐ ਲੋਕਾਂ ਦੀਆਂ ਮੰਗਾਂ ਬਹੁਤ ਕੁਝ ਹੈ ਜੀ ਕਿਸਾਨ ਵੀ ਵੱਡੀ ਗੱਲਤੀ ਚ ਪਹੁੰਚ ਗਿਆ ਆ ਕਿਸਾਨ ਵੀ ਆਏ ਆ ਉਹਨਾਂ ਨੇ ਕੋਈ ਮੈਮੋਰੰਡਮ ਦਿੱਤਾ ਹੈ ਉਹ ਸੈਂਟਰ ਚ ਦੇਖਣਾ ਹੈ ਗਵਰਨਮੈਂਟ ਨੂੰ ਇਹ ਵੀ ਦੇਵਾ ਦਵੀਆ ਬਹੁਤ ਮਤਲਬ ਲਗਨ ਲਗ ਮਸਲੇ ਆ ਜੀ ਇੱਕ ਦੂਜਾ ਲੋਕਾਂ ਦਾ ਧਨਵਾਦੀ ਦੋਰਾ ਕਦੋਂ ਕਰਨ ਜਾ ਰਹੇ ਆ ਧਨਵਾਦੀ ਆ ਜੀ ਹੁਣ ਕੱਲ ਤੋਂ ਧਨਵਾਦੀ ਆ ਜੀ ਸ਼ੁਰੂ ਪੈਣਾ ਚ ਪੂਰੇ ਨੌਂ ਹਸਬਾ ਹਲਕੇ ਆ ਹਾਂਜੀ ਇੱਕ ਇੱਕ ਦਿਨ ਦਵਾਂਗੇ ਸਾਰੇ ਬੱਖ ਬੱਖ ਜ਼ਿਲ੍ਹਿਆਂ 'ਚ ਮੀਟਿੰਗਾਂ ਕਰਨ ਆਇਆ ਲੁਧਿਆਣੇ ਤੋਂ ਬਾਅਦ ਅਸੀਂ ਬਰਨਾਲਾ, ਮੋਗਾ, ਅੱਜ ਫਰੀਦਕੋਟ ਆਏ ਆ ਲੋਕਾਂ ਨੂੰ ਜਗਾਉਣ ਲਈ ਵੀ ਲੋਕਾਂ ਨੂੰ ਲਾਮਬੰਦ ਕਰਨ ਲਈ ਕਿ ਜਿਹੜਾ 15 ਅਗਸਤ ਨੂੰ ਵੱਡਾ ਕੱਟ ਰੱਖਿਆ ਗਿਆ ਲੁਧਿਆਣੀ ਮਾਰਚ ਦਾ ਤੇ 15 ਸਤੰਬਰ ਤੱਕ ਜਿਹੜਾ ਪੰਨ ਮਾਰਨ ਦਾ ਸੀ ਉਹਦੇ ਦਰਿਆ 'ਚ ਰੱਖਿਆ। ਸ਼ੌਂਕ ਨੇ ਸਾਨੂੰ ਕੋਈ ਅਸੀਂ ਪੰਨ ਮਾਰਦੇ ਨਹੀਂ ਪਰ ਅਸੀਂ ਮਜਬੂਰ ਹੋ ਕੇ ਕਿਉਂਕਿ ਅਸੀਂ ਉਹ ਜ਼ਹਿਰਾ ਪੀ ਕੇ ਮਰ ਰਹੇ ਹਾਂ ਸਾਡੇ ਜਵਾਕ ਮਰ ਰਹੇ ਆ ਸਾਡੇ ਸਾਡੇ ਪੰਛੀ ਪਸ਼ੂ ਮਰ ਰਹੇ ਆ ਸਾਡੀ ਧਰਤੀ ਮਰ ਰਹੀ ਓ ਪਾਣੀ ਦੇ ਨਾਲ ਜਿੰਨੀ ਜ਼ਹਿਰ ਜਿੰਨੀ ਡਾਈਜੈਕਟਿੰਗਾਂ ਜਿਹੜੀਆਂ ਲੁਜ਼ਿਆਣੇ ਦੇ ਵਿੱਚ ਗੁੱਡੇ ਦਰਿਆ ਰਾਹੀਂ ਸਭ ਵਿੱਚ ਪਾਈ ਜਾ ਰਹੀ ਹੈ ਉਹ ਜ਼ਹਿਰ ਉਹਨੂੰ ਲੈ ਕੇ ਅਸੀਂ ਵੱਖ-ਵੱਖ ਜਗ੍ਹਾ ਲੰਚ ਪਹੁੰਚੇ ਆ ਲੋਕਾਂ ਨੂੰ ਜਗਾਉਣ ਦੇ ਲਈ ਵੀ ਆਉ ਉੱਥੇ ਆਪੇ ਪਾਣੀ ਬੰਦ ਕਰਦੇ ਹੁਣ ਵੀ ਦੇਖੋ ਕਿ ਲਗਾਤਾਰ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ ਲਗਾਤਾਰ ਫਰਤਾਲ ਹੋ ਰਹੀ ਹੈ ਜਾਂਚਾਂ ਹੋ ਰਹੀਆਂ ਨੇ ਉਹਨਾਂ ਰਿਪੋਰਟਾਂ ਦੇ ਜਿਹੜੇ ਸਾਡੇ ਸਾਹਮਣੇ ਨਤੀਜੇ ਆ ਰਹੇ ਨੇ ਬੜੇ ਚਿੰਤਾਜਨਕ ਨੇ ਤੇ ਬੜੇ ਲੂ ਕੰਡੇ ਖੜੇ ਕਰ ਦੇਣ ਵਾਲੇ ਉਹ ਅੰਕੜੇ ਨੇ ਵੀ ਇੱਥੋਂ ਦਾ ਕਿਹਾ ਜਾ ਰਿਹਾ ਵੀ ਜਿਹੜੇ ਤੁਹਾਡੇ ਆਉਣ ਵਾਲੇ ਪਹਿਲਾਂ ਤਾਂ ਬੱਚੇ ਨਹੀਂ ਪੈਦਾ ਇਹ ਪਾਣੀ ਪੀਦੇ ਆ ਜੀ ਜੇ ਮਾੜਾ ਮੋਟਾ ਕੋਈ ਬੱਚਾ ਪੈਦਾ ਵੀ ਹੋਊਗਾ ਕੋਈ ਦਵਾਈ ਲੈ ਕੇ ਤਾਂ ਉਹ ਕਿਸੇ ਬਿਮਾਰੀ ਨਾਲ ਪੀੜਤ ਹੋਊਗਾ ਚਾਹੇ ਉਹ ਕੈਂਸਰ ਨਾਲ ਹੋਵੇ ਚਾਹੇ ਕਾਲਾ ਪੀੜਿਆ ਹੋਵੇ ਚਾਹੇ ਹੱਡੀਆਂ ਦਾ ਰੋਗ ਹੋਵੇ ਸਹੀ ਸਲਾਮ ਸਾਡੇ ਜਵਾਕ ਨਹੀਂ ਫੈਲਾ ਹੁਣੇ 6-6 ਮਹੀਨਿਆਂ ਦੇ ਬੱਚੇ ਦੀਆਂ ਕਿਡਨੀਆਂ ਉੱਡ ਰਹੀਆਂ ਨੇ ਸਾਲ-ਸਾਲ ਦੇ ਜਵਾਕਾਂ ਨੂੰ ਕੈਂਸਰ ਹੋ ਰਿਹਾ ਹੈ ਕਾਲੇ ਪੀੜੇ ਹੋ ਰਹੇ ਨੇ ਹਸਪਤਾਲ ਭਰੇ ਪਏ ਆ ਇਹ ਉਹ ਪਾਣੀ ਦੀ ਬਦੌਲਤ ਜਿਹੜਾ ਲਗਾਤਾਰ ਪਿਛਲੇ 35-40 ਸਾਲ ਤੋਂ ਅਸੀਂ ਇਹਨਾਂ ਡਰਾਮਾ ਚ ਫਾਇਆ ਜਾ ਰਿਹਾ ਤੇ ਅਸੀਂ ਉਹ ਪਾਣੀ ਪੀ ਰਹੇ ਹਾਂ ਹਰ ਵਾਰੀ ਸਰਕਾਰਾਂ ਬਣਦੀਆਂ ਨੇ ਇਹਨੂੰ ਮੁੱਦਾ ਬਣਾ ਕੇ ਕਿ ਅਸੀਂ ਇਹ ਬੁੱਡੇ ਦਰਿਆ ਦਾ ਪਾਣੀ ਸਤਿਵਿੱਚ ਨਹੀਂ ਪੀਣ ਦੇਵਾਂਗੇ ਅਸੀਂ ਲੋਕਾਂ ਨੂੰ ਸਾਫ਼ ਪਾਣੀ ਦੇਵਾਂਗੇ ਅਸੀਂ ਉੱਥੇ ਪਲਾਂਟ ਲਾਵਾਂਗੇ ਅਸੀਂ ਫਿਲਟਰੀਆਂ ਬੰਦ ਕਰ ਦਾਂਗੇ ਆ ਸਰਕਾਰ ਵੀ ਕਦੇ ਉੱਥੇ بڑے ਵੀਡੀਓ ਬਣਾ ਆਪਣਾ ਪਾਉਂਦੇ ਸੀਗੇ ਭਵੰਤ ਮਾਨ ਅਰਗੇਪੁਰ ਪਰਸਨਵਾ ਵਰਗੇ ਹੋਲੀਡੇ ਆ ਦੇਖੋ ਲੋਕਾਂ ਨੂੰ ਜ਼ਹਿਰ ਪਿਆ ਜਾ ਰਿਹਾ ਆ ਜਿਵੇਂ ਚੁੱਪ ਕਰਕੇ ਇਹ ਚੁੱਪ ਕਿਉਂ ਕਰਦੇ ਨੇ ਮੋਟਾ ਚੜਾਵਾ ਚੜਦਾ ਬਹੁਤ ਤਕੜੇ ਘਰਾਣੇ ਨੇ ਜਿਹੜੀਆਂ ਨੀਆਂ ਫੈਕਟਰੀਆਂ ਨੇ ਉਹਨਾਂ ਐਵੇਂ ਥੋੜੀ ਰਾਜਾ ਬਣ ਕੇ ਪਾਰਲੀਮੈਂਟਸ ਜਾ ਕੇ ਇਹਨਾਂ ਦੇ ਹੱਕ ਸੇ ਬੋਲਦਾ ਕੋਈ ਡਾ ਇੰਗ ਫੈਕਟਰੀਆਂ ਲੱਗਣੀਆਂ ਚਾਹੀਦੀਆਂ ਨੇ ਵੀ ਇਸ ਕਰਕੇ ਇਹ ਇਹ ਜਿਹੜਾ ਸਾਰੀ ਚੁੱਪ ਹੋ ਜਾਂਦੇ ਨੇ ਉਹ ਲੋਕ ਹੀ ਨੇ ਠੀਕ ਹੈ ਜੇ ਤੁਸੀਂ ਘਰਾਂ 'ਚ ਬੈਠ ਕੇ ਕੁੰਡੇ ਲਾ ਕੇ ਸਮ ਲੱਗਦਾ ਕਿ ਅਸੀਂ ਬਾਜ ਜਾਗੇ ਜਿੱਥੋਂ ਵੱਜ ਜਾਉਗੇ ਆਪਾਂ 24 ਘੰਟੇ ਪਾਣੀ ਵਰਤਦੇ ਆਂ ਹਰ ਕੰਮ ਚ ਪਾਣੀ ਆ ਆਟਾ ਗੁੰਨਣਾ ਦਾਲਾਂ ਬਣਾਉਣੀਆਂ ਨੇ ਪਾਣੀ ਵਰਤਨੇ ਆ ਪੀਣੇ ਤਾਂ ਪਾਣੀ ਆ ਪਸ਼ੂਆਂ ਨੂੰ ਪਿਉਉਨੇ ਤਾਂ ਪਾਣੀ ਆ ਧਰਤੀ ਨੂੰ ਲਾਉਨੇ ਆ ਫਸਲਾਂ ਨੂੰ ਲਾਉਨੇ ਆ ਨਾਜੂਸੀ ਖਾਣੇ ਆ ਉਹ ਤਾਂ ਪਾਣੀ ਆ ਸਬਜ਼ੀਆਂ ਦਾਲਾਂ ਲੈਣਾ ਤਾਂ ਪਾਣੀ ਆ ਤੇ ਪਾਣੀ ਤੋਂ ਬਿਨਾਂ ਜੀਵਨ ਸੰਭ ਨਹੀਂਦਾ ਇਸ ਕਰਕੇ ਇਹ ਪਾਣੀ ਸਾਡਾ ਧਰਤੀ ਹੈ ਇਹ ਕੱਲਾ ਰਿਆਵਾਂ ਚ ਨਹੀਂ ਪਾ ਰਹੀਆਂ ਜ਼ਹਿਰਾਂ ਇਹ ਬੋਰ ਕਰਕੇ ਧਰਤੀ ਇਹ ਤਾਂ ਸਿੱਧਾ ਹੱਟੀ ਜਾ ਰਿਹਾ ਜੀਰੇ ਹੀ ਹੋਇਆ ਸ ਜੀਰੇ ਦੇ ਵਿੱਚ ਤੁਸੀਂ ਦੇਖੋ ਵੀ ਜਦੋਂ ਪਸ਼ੂਆਂ ਨੂੰ ਵੀ ਕੈਂਸਰ ਹੋ ਗਿਆ ਬੰਦਿਆਂ ਨੂੰ ਵੀ ਕੈਂਸਰ ਹੋ ਗਿਆ ਲੋਕ ਮਰਨ ਲੱਗ ਗਏ ਪਸ਼ੂ ਮਰਨ ਲੱਗ ਗਏ ਉਦੋਂ ਲੋਕ ਉੱਠ ਕੇ ਖੜੇ ਹੋਏ ਸਮੁੱਚਾ ਪੰਜਾਬ ਜੀਰੇ ਆ ਕੇ ਖੜਿਆ ਤਾਂ ਜਾ ਕੇ ਉਹ ਫੈਕਟਰੀ ਜਿਹੜੀ ਬੰਦ ਹੋਈ ਐ ਤੁਸੀਂ ਕਮਾਲ ਦੀ ਗੱਲ ਦੇਖੋ ਪ੍ਰਦੂਸ਼ਨ ਕੰਟਰੋਲ ਬੋਰਡ ਬਣਿਆ ਕਿ ਕਿਸੇ ਤਰ੍ਹਾਂ ਦਾ ਵੀ ਪ੍ਰਦੂਸ਼ਨ ਉਹਨੇ ਰੋਕਣਾ ਉਹ ਹਵਾ 'ਚ ਹੁੰਦਾ ਉਹ ਪਾਣੀ 'ਚ ਹੁੰਦਾ ਉਹ ਧਰਤੀ 'ਚ ਹੁੰਦਾ ਉਹ ਪ੍ਰਦੂਸ਼ਨ ਕੰਟਰੋਲ ਬੋਰਡ ਜੀਰਾ ਫੈਟ ਲੈਕਸਪੋਟ ਦਾ ਕੇ ਤਸੀਂ ਕੀ ਕੀ ਤੋਂ ਉਮੀਦ ਰੱਖਾਂਗੇ ਇਹ ਸਾਡੇ ਲਈ ਕੌਣ ਬੋਲੂਗਾ ਇਹ ਲੋਕਾਂ ਨੂੰ ਬੋਲਣਾ ਪੈਣਾ ਲੋਕਾਂ ਨੂੰ ਉੱਠਣਾ ਪੈਣਾ ਸੋ ਲੋਕਾਂ ਨੂੰ ਅਪੀਲ ਕਰਦੇ ਆਂ ਇਹ ਪਾਣੀ ਦੇ ਨਾਲ ਮਰਨ ਦੇ ਨਾਲੋਂ ਚੰਗਾ ਕਿ ਉੱਠ ਕੇ ਅਸੀਂ ਘਰਾਂ ਤੋਂ ਬਾਹਰ ਨਿਕਲ ਕੇ ਲੜੀਏ ਤੇ ਇਹ ਆਪਾਂ ਪਾਣੀ ਰੋਕੀਏ ਜੇ ਬਚਣਾ ਨਹੀਂ ਤੁਹਾਡਾ ਇੱਥੇ ਹਸਪਤਾਲ ਤਾਂ ਹੁਣੀ ਭਰੇ ਪਏ ਆ ਤੁਸੀਂ ਦੇਖੋਗੇ ਛੋਟੇ ਵੱਡੇ ਸ਼ਹਿਰਾਂ ਦੇ ਵਿੱਚ ਰੋਜ਼ ਪੰਜ ਚਾਰ ਹਸਪਤਾਲ ਨਵੇਂ ਬਣਨ ਸ਼ੁਰੂ ਹੋ ਜਾਂਦੇ ਆ ਅੱਛਾ ਇੱਕ ਇੱਕ ਉਹ ਮਾਨ ਵਾਲੀ ਗੱਲ ਆ ਵੀ ਅਸੀਂ ਸੁਣ ਹਸਪਤਾਲ ਬਣਾ ਦਿੰਦੀ ਸਰਕਾਰ ਕਹਿੰਦੀ ਜੇ ਕੈਂਸਰ ਹਸਪਤਾਲ ਬਣਾਤਾ ਜੀ ਕੈਨਸਰ ਟ੍ਰੇਨ ਤੋਰਤੀ ਜੀ ਥੋੜੀ ਸਹੂਲਤ ਲਈ ਉਹ ਕੈਨਸਰ ਹੁੰਦਾ ਕਿਉਂ ਉਹ ਬੰਦ ਕਰੋ ਜੜ ਨੂੰ ਬੰਦ ਕਰੋ ਨਾ ਕਿ ਅਸ ਹਸਪਤਾਲ ਖੁੱਲ ਗਏ ਜਾਂ ਅਸੀਂ ਉਹ ਟ੍ਰੇਨਾਂ ਚਲਾਈਏ ਸੋ ਇਸ ਕਰਕੇ ਸਾਨੂੰ ਅਪੀਲ ਆ ਲੋਕਾਂ ਨੂੰ ਕਿ ਯਾਰ ਮਸਲਾ ਇਹ ਕੱਲੇ ਦਾ ਨਹੀਂ ਹੈ ਕਿਸੇ ਅਮੀਰ ਗਰੀਬ ਦਾ ਨਹੀਂ ਕਿਸੇ ਕਿਸੇ ਖਾਸ ਧਰਮ ਫਿਰਕੇ ਦਾ ਨਹੀਂ ਹੈ ਇਹ ਪਾਣੀ ਸਾਰਿਆਂ ਨੂੰ ਲੋੜ ਆ ਉੱਠ ਕੇ ਆਪਾਂ ਇਹ ਪਾਣੀ ਨੂੰ ਰੋਕੀਏ ਕਿਸ ਤਰ੍ਹਾਂ ਦੀ ਨੀਤੀ ਉਹਨੇ ਕੀ ਲਈ ਹੈ 15 ਅਗਸਤ ਨੂੰ ਵੱਡਾ ਕਟ ਰੱਖਿਆ ਲੁਧਿਆਣੇ 'ਚ ਮਾਰਚ ਰੱਖਿਆ ਕਾਲੇ ਪਾਣੀਆਂ ਦਾ ਮੋਰਚਾ ਸਾਡਾ ਨੋ ਇਸ ਮੋਰਚੇ ਰੱਖਿਆ ਉਹ ਕਾਲੇ ਪਾਣੀ ਜਦੋਂ ਸਾਡੇ ਜਿਹਾਰੂ ਜੋਧੇ ਅੰਗਰੇਜ਼ ਉਹਨਾਂ ਨੂੰ ਇੱਥੋਂ ਬੰਦੀ ਬਣਾ ਕੇ ਕਾਲੇ ਪਾਣੀ ਭੇਜਦੇ ਨੇ ਉੱਥੇ ਜਾਮਾ ਭੁੱਤਦੇ ਸੀ ਇਹ ਉਦੋਂ ਵੀ ਭੈੜੀ ਸਜ਼ਾ ਹੈ ਉਹ ਸਾਨੂੰ ਉੱਥੇ ਲੈ ਜਾ ਕੇ ਕਾਲੇ ਪਾਣੀਾਂ 'ਚ ਮਾਰੇ ਸਾਨੂੰ ਇੱਥੇ ਕਾਲੇ ਪਾਣੀ ਪਿਆ ਕੇ ਮਾਰ ਰਹੇ ਆ 15 ਸਤੰਬਰ ਨੂੰ ਅਸੀਂ ਬੰਨ ਮਾਰਨ ਦਾ ਰੱਖਿਆ ਵੀ ਜੇ ਨਾ ਹੱਲ ਹੋਇਆ ਤਾਂ ਹਰ ਹਾਲ ਦੇ ਵਿੱਚ ਅਸੀਂ ਬੰਨ ਮਾਰਾਂਗੇ ਲੋਕਾਂ ਨੂੰ ਅਪੀਲ ਕਰਦੇ ਆ ਉੱਠ ਕੇ ਆਓ ਯਾਰ ਮਸਲਾ ਸਾਰਾ ਨਾਲ ਜੁੜਿਆ ਹੋਇਆ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਖਾਲਸਾ ਜੀ ਸੋ ਪ੍ਰੋਗਰਾਮ ਲਿਖਿਆ ਗਿਆ ਸੀਗਾ ਜਿਹੜੇ 2.5 ਸਾਲ ਪਹਿਲਾਂ ਜਿਹੜੇ ਲੋਕ ਚਿੰਤਕ ਸੀਗੇ 2.5 ਸਾਲ ਬਾਅਦ ਸਰਕਾਰ ਬਣ ਤੋਂ ਬਾਅਦ ਵੀ ਅੱਜ ਉਹੀ ਚਿੰਤਕ ਲੋਕ ਇੱਥੇ ਗੁਰਦਵਾਰ ਸਾਹਿਬ ਆਏ ਆ ਤੇ ਬੈਠੇ ਆ ਜੇ ਆਪਾਂ ਗੱਲ ਕਰ ਲਈਏ ਕਿ 2.5 ਸਾਲ ਪਹਿਲਾਂ ਬਹੁਤ ਸਾਰੇ ਜਿਹੜੇ ਲੀਡਰ ਆ ਜਿਵੇਂ ਆਪਾਂ ਕਹ ਲਈਏ ਕਿ ਫਰੀਦਕੋਟ ਦੇ ਗਲਤਾਰ ਕੋਟਪੂਰੇ ਦੇ ਗਲਤਾਰ ਸਿੰਘ ਸੰਧਵਾਰ ਫਰੀਦਕੋਟ ਦੇ ਗੁਰਦੇਵ ਸਿੰਘ ਸੇਖੋਂ ਇਹ ਜਿਹੜੇ ਲੀਡਰ ਆ ਇਹ ਦੋ ਮੇਨ ਲੀਡਰ ਸੀਗੇ ਜਿੱਥੇ ਜਿਹੜੇ ਪਾਣੀ ਦੀ ਗੱਲ ਕਰਦੇ ਹੁੰਦੇ ਸੀ ਨਹਿਰਾਂ ਦੇ ਉੱਤੇ ਜਾ ਕੇ ਪੌੜੀਆਂ ਦੇ ਉੱਤੇ ਫੋਟੋ ਖਿਚਾ ਕੇ ਕਹਿੰਦੇ ਹੁੰਦੇ ਸੀ ਪਾਣੀ ਬਹੁਤ ਗੰਦਲਾ ਹੋ ਗਿਆ ਜਦੋਂ ਹੀ ਸੱਤਾ ਦੇ ਵਿੱਚ ਆਏ ਤੇ ਉਸੇ ਨਹਿਰ ਦੇ ਉੱਤੋਂ ਦੀ ਨੰਗਦੇ ਦੇਖਿਆ ਉਸੇ ਨਹਿਰ ਤੇ ਕਦੇ ਦੁਬਾਰਾ ਨਹੀਂ ਆਏ ਵੀਕ ਦਿਨ ਬਾਅਦ ਮੀਟਿੰਗ ਹੋ ਜਾਂਦੀ ਹੁੰਦੀ ਸੀ ਜਦੋਂ ਸਰਕਾਰ ਨਹੀਂ ਹੁੰਦੀ ਸੀ ਕੁਝ ਲੋਕ ਇੱਥੇ ਜਿਹੜੇ ਬੈਠੇ ਹੋਏ ਆ ਉਹ ਲੋਕ ਆ ਮੋਦਮੀ ਕਕਾਰ ਸਿੰਘ ਸੰਧਵਾ ਨੂੰ ਮੰਗ ਪੱਤਰ ਦਿੱਤੇ ਸੀ ਤੇ ਅੱਜ ਵੀ ਉਹ ਲੋਕ ਆ ਜਿਹੜੇ ਕਕਾਰ ਸਿੰਘ ਸੰਧਵਾ ਨੂੰ ਹੀ ਮੰਗ ਪੱਤਰ ਦੇ ਰਹੇ ਆ ਸੋ ਮੈਂ ਤਾਂ ਇਹੀ ਬੇਨਤੀ ਕਰਦਾ ਕਿ ਇਹ ਫਾਰਮੈਟੀ ਪੂਰੀ ਕਰਨੀ ਛੱਡ ਦਿਓ ਤੁਸੀਂ 2.5 ਸਾਲ ਪਹਿਲਾਂ ਵੀ ਇੱਥੇ ਇੱਥੇ ਬੈਠੇ ਸੀ ਮੀਟਿੰਗਾਂ ਦੇ ਵਿੱਚ ਤੁਸੀਂ 2.5 ਸਾਲ ਬਾਅਦ ਵੀ ਇਸੇ ਮੀਟਿੰਗਾਂ ਦੇ ਵਿੱਚ ਬੈਠੇ ਆ ਥੱਕ ਹਾਰ ਕੇ ਤੁਹਾਨੂੰ ਕੀ ਕਰਨਾ ਪਿਆ ਥੱਕ ہار ਕੇ ਤੁਹਾਨੂੰ ਐਲਾਨ ਕਰਨਾ ਪਿਆ ਕਿ ਮੁੰਡੇ ਨਾਲੇ ਦੇ ਬਰੀਆਂ ਨੂੰ ਅਸੀਂ ਵੱਧ ਮਾਰਾਂਗੇ ਹੋਰ ਕੋਈ ਹੱਲ ਨਹੀਂ ਨਿਕਲਿਆ ਅੱਜ ਫੇਰ ਗੁਰਦਾਰ ਸਿੰਘ ਸੰਧਵਾ ਕੋਲੇ ਥੋੜੇ ਨਾਲ ਪਹਿਲਾਂ ਫੇਰਮਾਗ ਪੱਤਰ ਦਿੱਤਾ ਮਤਲਬ ਕੀ ਆਰ ਆਪਾਂ ਮੰਗ ਪੱਤਰ ਹੀ ਦਿੰਦੇ ਰਵਾਂਗੇ ਜੇ ਹੁਣ ਆ ਜਿਹੜਾ ਮਸਲਾ ਇਹਨਾਂ ਨੇ ਕ੍ਰੀਏਟ ਕੀਤਾ ਜਿਹੜਾ ਮਸਲਾ ਕ੍ਰੀਏਟ ਹੋਇਆ ਜੇ ਲੋਕ ਲਹਿਰ ਨਹੀਂ ਬੰਦੀ ਤਾਂ ਫੇਰ ਸਰਕਾਰ ਜਿਹੜੀ ਆ ਉਹ ਗੱਲ ਸੁਣੂਗੀ ਜੇ ਲੋਕ ਲਹਿਰ ਨਹੀਂ ਬੰਦੀ ਤਾਂ ਸਰਕਾਰ ਨੇ ਮਸਲਾ ਹੱਲ ਨਹੀਂ ਕਰਨਾ ਸਰਕਾਰ ਨੇ ਨਹੀਂ ਸੁਣਾ 2.5 ਸਾਲ ਪਹਿਲਾਂ ਵੀ ਇਹੀ ਗੱਲ ਕਹਿੰਦੇ ਸੀ ਸਰਕਾਰਾਂ ਤੋਂ ਬਾਅਦ ਵੀ ਇਹੀ ਗੱਲ ਕਹਿੰਦੇ ਆ ਭਗਵੰਤ ਮਾਣ ਬੋਤਲਾਈਆਂ ਲੈ ਕੇ ਤੁਰਿਆ ਮਰਦਾਂ ਦਾ ਸੀਗਾ ਪਹਿਲਾਂ ਜਦੋਂ ਸਰਕਾਰ ਨਹੀਂ ਹੁੰਦੀ ਸੀ ਇਹੀ ਲੋਕ ਸਾਰੇ ਬੋਤਲਾਂ ਲੈ ਕੇ ਤੁਰੇ ਫਿਰਦੇ ਹੁੰਦੇ ਸੀ ਪਾਣੀ ਦੇਖੋ ਜੀ ਬਹੁਤ ਗੰਦਲਾ ਹੋ ਗਿਆ ਅੱਜ ਇਹਨਾਂ ਲੋਕਾਂ ਦੇ ਘਰਾਂ ਦੇ ਲੀਡਰਾਂ ਦੇ ਘਰਾਂ ਦੇ ਵਿੱਚ ਵੀ ਪਾਣੀ ਵੜ ਗਿਆ ਪਰ ਫਿਰ ਵੀ ਕੰਨ ਤੇ ਜੂ ਨਹੀਂ ਸਕਦੀ ਕਿਉਂ ਨਹੀਂ ਜੂ ਸਕਦੀ ਕਿਉਂਕਿ ਪੈਸਾ ਬੋਲਦਾ ਪੈਸਾ ਆਈ ਬੜਾ ਜਾਂਦਾ ਉਹ ਕਹਿੰਦੇ ਵੀ ਸਾਡਾ ਫੰਡ ਆ ਜਿਹੜਾ ਉਹ ਸਾਨੂੰ ਫੰਡ ਹੀ ਦੇ ਰਿਹਾ ਕਾਰਪੋਰੇਟ ਘਰਾਣੇ ਫੈਕਟਰੀਆਂ ਹੀ ਸਾਨੂੰ ਫੰਡ ਦੇ ਰਹੀਆਂ ਦਰਿਆ ਜਿਹੜਾ ਦਰਿਆ ਦੇ ਵਿੱਚੋਂ ਆਦੇ ਬਾਈ ਜੀ ਆਦੇ ਚੌਕਾਂ ਨਹੀਂ ਛੱਡ ਸਕਦੇ ਹੈ ਤੇ ਫਿਰ ਇੰਡੀਆਂ ਵੱਡੀਆਂ ਜਿਹੜੀਆਂ ਪੈਪਾਂ ਲਾ ਲਾ ਕੇ ਸ਼ਰੇਆਮ ਚਿੱਟੇ ਕਿਵੇਂ ਜਾਂਦੀ ਭਈ ਪੈਸੇ ਦੀ ਖੇਡ ਆ ਸਾਰੀ ਸਾਰਾ ਕਮਿਸ਼ਨ ਕਮਿਸ਼ਨ ਬੇਸ ਕੰਮ ਆ ਸਾਰਾ ਕਮਿਸ਼ਨ ਜਾਂਦਾ ਫਿਰ ਕਿਤੇ ਜਾ ਕੇ ਇਹ ਸੜਾ ਚੱਲੀ ਜਾਂਦਾ ਸੋ ਮੈਂ ਤਾਂ ਇਹੀ ਬੇਨਤੀ ਕਰਦਾ ਕਿ ਲੱਖੇ ਸੁਧਾਨੇ ਵੀਰ ਹੋਣਾ ਨੇ ਜਿਹੜਾ ਪ੍ਰੋਗਰਾਮ ਲਿਖਿਆ ਉਹ ਪ੍ਰੋਗਰਾਮ ਸਰੇ ਚੜੇ ਤੇ ਸਾਰੀਆਂ ਜਥੇਬੰਦੀਆਂ ਸਾਰੀਆਂ ਹੀ ਕਿਸਾਨ ਜਥੇਬੰਦੀਆਂ ਇਸ ਦੇ ਵਿੱਚ ਹਿੱਸਾ ਲੈਣ ਜੇ ਭਾਵੇਂ ਸਿੱਧੂ ਵਰਗੇ ਵਾਸਤੇ ਨੌਜਵਾਨ ਵਾਸਤੇ ਏਡਾ ਵੱਡਾ ਕੰਮ ਹੋ ਸਕਦਾ ਤੇ ਇਹ ਤਾਂ ਮਸਲਾ ਹੀ ਆਉਂਦਾ ਇਹਦਾ ਪਾਣੀਆਂ ਦਾ ਮਸਲਾ ਜੇ ਆਪਾਂ ਕਹ ਲਈਏ ਕਿ ਕੌਮ ਦਾ ਮਸਲਾ ਭਾਈ ਸਰਬਜੀਤ ਸਿੰਘ ਖਾਲਸਾ ਵਾਸਤੇ ਰਾਜਨੀਤਿਕ ਪਾਰਟੀਆਂ ਦੇ ਲੀਡਰ ਜਾਂ ਜਿੰਨੇ ਵੀ ਲੋਕ ਜੁੜੇ ਹੋਏ ਸੀ ਰਾਜਨੀਤਿਕ ਪਾਰਟੀਆਂ ਨਾਲ ਸਾਰਿਆਂ ਨੇ ਉੱਪਰ ਉੱਠ ਕੇ ਰਾਜਨੀਤੀ ਨੂੰ ਵੋਟਾਂ ਪਾਈਆਂ ਅਮਰਪਾਲ ਸਿੰਘ ਨੂੰ ਵੀ ਪਾਈਆਂ ਖਡੂਰ ਸਾਹਿਬ ਉਹਨਾਂ ਨੂੰ ਵੀ ਜਿਤਾਤਾ ਇਹ ਫਿਰ ਇਹ ਤਾਂ ਆਪ ਦਾ ਮਸਲਾ ਇਸ ਮਸਲੇ ਤੇ ਕਿਉਂ ਨਹੀਂ ਫਿਰ ਆਪਾਂ ਇਕੱਠੇ ਹੋ ਸਕਦੇ ਛੱਡ ਦਿਓ ਲੀਡਰਾਂ ਨੂੰ ਛੱਡ ਦਿਓ ਲੀਡਰਾਂ ਨੂੰ ਉਨਾ ਚਿਰ ਛੱਡ ਦਿਓ ਜਿਨ੍ਹਾਂ ਚ ਕਰ ਮਸਲਾ ਨਹੀਂ ਹੱਲ ਹੁੰਦਾ ਫਿਰ ਫੜ ਲਿਓ ਕੂਚ ਉਹਨਾਂ ਦੀ ਜੇ ਫੜਨੀ ਆ ਕਿਸ ਤਰ੍ਹਾਂ ਦੀ ਰਣਨੀਤੀ ਲਿਖੀ ਜਾਊਗੀ ਆਉਣ ਵਾਲੇ ਸਮੇਂ ਦੇ ਦੇਖੋ ਰਣਨੀਤੀ ਤਾਂ ਇਹ ਹੀ ਹੈ ਕਿ ਲੋਕ ਲੋਕ ਲਹਿਰ ਜਿਹੜੀ ਹੈ ਉਹਨੂੰ ਬਣਾਇਆ ਜਾਊਗਾ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਜਾ ਕੇ ਮੀਟਿੰਗਾਂ ਕਰ ਕਰਕੇ ਜਿਵੇਂ ਅੱਜ ਇੱਥੇ ਹੋਈ ਉਸ ਤੋਂ ਬਾਅਦ ਫਲੋਜਪਰ ਹੋਣੀ ਹੈ ਮੀਟਿੰਗ ਮੋਗੇ ਹੋਣੀ ਹੈ ਉਸ ਤੋਂ ਬਾਅਦ ਪਹਿਲਾਂ ਫਲੋਜਪਰ ਹੋਈ ਮਸਲਾ ਇੱਥੇ ਇਹ ਹੀ ਆਉਂਦਾ ਕਿ ਆਪਾਂ ਸਾਰਿਆਂ ਨੂੰ ਇਕੱਠ ਕਰ ਕੇ ਜਿਵੇਂ ਕਿਸਾਨੀ ਅੰਦੋਲਨ ਚੱਲਿਆ ਸੀ ਓਵੇਂ ਇਕੱਠ ਕਰਕੇ ਫੇਰ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਲੁਧਿਆਣੇ ਦੇ ਵਿੱਚ ਸਾਰੇ ਸ਼ਮੂਲੀਅਤ ਕਰਨਗੇ ਉਸ ਤੋਂ ਬਾਅਦ ਫਿਰ ਜਿਹੜਾ ਉਹ ਲਿਖਿਆ ਜਾਊਗਾ ਕਿ 15 ਅਗਸਤ ਦਾ ਜਿਹੜਾ ਸਮਾਂ ਦਿੱਤਾ ਗਿਆ ਸਰਕਾਰ ਨੂੰ ਕਿ 15 ਅਗਸਤ ਨੂੰ ਸਰਕਾਰ ਵੱਲੋਂ ਜੇ ਕੋਈ ਐਕਸ਼ਨ ਲਿਆ ਜਾਂਦਾ ਤਾਂ ਠੀਕ ਹੈ ਨਹੀਂ ਉਸ ਤੋਂ ਬਾਅਦ ਫਿਰ ਜਿਹੜਾ ਆਉਂਦਾ ਬੰਨ ਮਾਰਨ ਵਾਲਾ ਸਿਸਟਮ ਉਹ ਦੇਖੋ ਆਪਣਾ ਦਾ ਆਧਾਰ ਦਾ